ਗੜ੍ਹਦੀਵਾਲ ਦੇ ਮਸਤੀ ਵਾਲੇ ਰੋਡ ਨੇ ਲੋਕਾਂ ਦੇ ਨੱਕ ਵਿੱਚ ਦਮ ਕਰ ਰੱਖਿਆ ਹੈ। ਪਿਛਲੇ ਲੰਬੇ ਅਰਸੇ ਤੋਂ ਸੀਵਰੇਜ ਪਾਉਣ ਤੋਂ ਬਾਅਦ ਇਹ ਸੜਕਾਂ ਨਹੀਂ ਬਣੀਆਂ, ਜਿਸ ਕਰਕੇ ਇਸ ਇਲਾਕੇ ਦੇ ਲੋਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਨ। ਇਸ ਰੋਡ ਤੇ ਲੋਕਾਂ ਦਾ ਲੰਘਣਾ ਵੀ ਬਹੁਤ ਔਖਾ ਹੋ ਗਿਆ ਹੈ। ਬਾਰਿਸ਼ ਦੇ ਦਿਨਾਂ ਵਿੱਚ ਇਸ ਸੜਕ ਤੇ ਪਾਣੀ ਇਕੱਠਾ ਹੋ ਜਾਂਦਾ ਹੈ, ਜਿਹਦੇ ਕਰਕੇ ਇਲਾਕਾ ਨਿਵਾਸੀਆਂ ਦਾ ਸੜਕ ਤੋਂ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਜਾਣਕਾਰੀ ਦਿੰਦਿਆਂ ਉੱਥੇ ਮੌਜੂਦ ਆਮ ਲੋਕਾਂ ਨੇ ਦੱਸਿਆ ਕਿ ਉਹਨਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਪਿਛਲੇ ਤਿੰਨ ਸਾਲਾਂ ਤੋਂ ਕਰਨਾ ਪੈ ਰਿਹਾ ਹੈ। ਪਿਛਲੇ ਤਿੰਨ ਸਾਲਾਂ ਤੋਂ ਇਹ ਸੜਕਾਂ ਪੱਟੀਆਂ ਹੋਈਆਂ ਹਨ ਅਤੇ ਇਸ ਦਾ ਕੋਈ ਵੀ ਕੰਮ ਅਜੇ ਤੱਕ ਨਹੀਂ ਕੀਤਾ ਗਿਆ। ਇਸ ਮੁੱਦੇ ਨੂੰ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ। ਆਮ ਆਦਮੀ ਪਾਰਟੀ ਦਾ ਟੀਚਾ ਸੀ ਕਿ ਆਮ ਆਦਮੀ ਨੂੰ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਪਰ ਗਰਾਊਂਡ ਲੈਵਲ ਤੇ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਸ ਦਾ ਹੱਲ ਕਦ ਤੱਕ ਕਰੇਗੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਰਵਿੰਦਰ ਹੈ ਜੀ।
ਇਹ ਕੀ ਕੰਮ ਕਰਦੇ ਤੁਸੀਂ?
ਸਾਡਾ ਭਾਈ ਮੋਬਾਈਲਾਂ ਦਾ ਭਾਈ।
ਕਿਹੜੀ ਜਗ੍ਹਾ?
ਆਪਣਾ ਗੜ੍ਹਦੀਵਾਲ ਜੀ।
ਤੇ ਦੁਕਾਨਦਾਰਾਂ ਦੇ ਸੰਬੰਧ ਦੇ ਵਿੱਚ ਗੱਲ ਕਰੀਏ ਤਾਂ ਕਿੱਦਾਂ ਦੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ?
ਭਾਜੀ ਬੜੀਆਂ ਸਮੱਸਿਆਵਾਂ ਜੀ, ਰੋਡ ਦਾ ਬਹੁਤ ਬੁਰਾ ਹਾਲ ਹੈ ਜੀ।
ਪਹਿਲੇ ਤਾਂ ਸਰ ਰੋਡ ਦਾ ਬਹੁਤ ਬੁਰਾ ਹਾਲ,
ਰੋਡ ਦਾ ਬਹੁਤ ਬੁਰਾ ਹਾਲ ਹੈ ਜੀ, ਐਕਸੀਡੈਂਟ ਬਹੁਤ ਹੁੰਦੇ ਆ ਜੀ। ਦੂਜਾ ਤੁਸੀਂ ਦੇਖ ਸਕਦੇ ਆ ਸਾਰਾ ਰੋਡ ਟੁ- ਟੁੱਟਿਆ ਭੱਜਿਆ ਜੀ। ਸਰਕਾਰਾਂ ਨਿਕੰਮੀਆਂ ਜੀ, ਸਾਡੀ ਮਾਰਕੀਟ ਵੀ ਨਿਕੰਮੀ ਆ ਜੀ।
ਘੱਟੋ ਘੱਟ ਦੋ ਦੋ ਸਾਲ ਹੋ ਗਏ ਜੀ ਇਸ ਰੋਡ ਨੂੰ ਟੁੱਟੇ ਹੋਏ। ਦੋ ਸਾਲ ਹੋ ਗਏ ਸਾਹਿਬ ਇਸ ਰੋਡ ਨੂੰ ਟੁੱਟੇ ਨੂੰ, ਕੋਈ ਨਾ ਦੇਖਣ ਆ ਰਿਹਾ, ਨਾ ਕੁਛ, ਨਾ ਕੋਈ ਦੇਖਣ ਆ ਰਿਹਾ ਤੇ ਨਾ ਹੀ ਕੋਈ ਕਾਰਵਾਈ ਹੋ ਰਹੀ ਹੈ।
ਮਾਈਕ ਉੱਪਰ ਕਰ। ਹਾਂਜੀ।
ਬੜੇ ਬੰਦਿਆਂ ਨੂੰ ਬੋਲਿਆ ਤਾਂ ਲੇਕਿਨ ਕੋਈ ਸੁਣਵਾਈ ਨਹੀਂ। ਇਸ ਰੋਡ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਐਕਸੀਡੈਂਟ ਹੋ ਰਿਹਾ। ਮੇਨ ਤਾਂ ਬਾਰਿਸ਼ ਪੈ ਜਾਵੇ ਤਾਂ ਇਸ ਰੋਡ ਦੇ ਉੱਤੇ ਕੋਈ ਚੜ੍ਹਦਾ ਨਹੀਂ। ਸੱਤਰ ਪਰਸੈਂਟ ਸਾਡੀ ਮਾਰਕੀਟ ਖਰਾਬ ਹੋ ਗਈ ਹੈ ਜੀ, ਦੁਕਾਨਦਾਰੀ ਖਰਾਬ ਹੋ ਗਈ ਹੈ ਇਸ ਰੋਡ ਕਰਕੇ। ਸੋ
ਅਸੀਂ ਤਾਂ ਬਹੁਤ ਤੰਗ ਆ ਜੀ ਮਾਰਕੀਟ ਦੇ ਵਿੱਚ, ਮਤਲਬ ਕਿ ਰੋਡ ਤੋਂ ਬਹੁਤ ਤੰਗ ਆ ਜੀ। ਬਾਹਲਾ ਹੀ ਔਖਾ ਜੀ, ਇੱਥੇ ਕੋਈ ਤੁਰ ਕੇ ਨਹੀਂ ਜਾ ਸਕਦਾ ਜੀ।
ਤੇ ਇਸ ਸੰਬੰਧੀ ਗੱਲ ਨਹੀਂ ਕੀਤੀ ਕਿ ਆਪਣੇ ਵਿਧਾਇਕ ਨਾਲ ਜਾਂ ਆਪਣੇ ਤੁਹਾਡੇ ਐਮਸੀ ਜਾਂ ਕੋਈ?
ਭਾਜੀ ਸਰ ਜੀ ਸਾਰਿਆਂ ਨਾਲ ਗੱਲ ਹੋਈ ਆ ਜੀ, ਪਰ ਕੋਈ ਸੁਣਵਾਈ ਨਹੀਂ ਹੁੰਦੀ ਜੀ। ਸਭ ਨਿਕੰਮੀਆਂ ਸਰਕਾਰਾਂ ਇੱਥੇ ਜੀ।
ਤੇ ਕਿੱਦਾਂ
ਵੋਟਾਂ ਲੈਣ ਨੂੰ ਆ ਜਾਂਦੇ ਆ ਤੇ ਕੰਮ ਕਰਨ ਨੂੰ ਦੂਰ ਜੀ। ਆਹ ਸਿਸਟਮ ਆ ਜੀ ਇਹਨਾਂ ਦਾ। ਤੁਸੀਂ ਦੱਸੋ ਭਾਜੀ।
ਤੇ ਕਿੱਦਾਂ ਦੀ ਸਰਕਾਰ ਭਾਲਦੇ ਹੋ ਤੁਸੀਂ?
ਹਾਂਜੀ,
ਸਰਕਾਰ ਕਿੱਦਾਂ ਦੀ ਭਾਲਦੇ ਹੋ?
ਸਰਕਾਰ ਜਿਹੜੀ ਮਰਜ਼ੀ ਹੋਵੇ ਲੇਕਿਨ ਆਪਣਾ ਇਮਾਨਦਾਰੀ ਨਾਲ ਕੰਮ ਕਰੇ, ਜੋ ਵੋਟਾਂ ਲੈਣ ਵੇਲੇ ਵਾਅਦੇ ਕਰਦੇ ਆ ਉਹ ਪੂਰੇ ਕਰਨ।
ਹਾਂਜੀ,
ਬਸ ਗੱਲਾਂ ਹੀ ਆ ਜੀ, ਪੱਲੇ ਕੁਛ ਨਹੀਂ ਹੈਗਾ, ਬਸ ਆਪਣਾ ਸਵਾਰਨਾ, ਬਾਕੀ ਜਿਹੜਾ ਮਰਜ਼ੀ ਜਿੱਦਾਂ ਮਰਜ਼ੀ ਮਰੀ ਜਾਵੇ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਉਹਨਾਂ ਨੂੰ, ਕੋਈ ਟੈਨਸ਼ਨ ਨਹੀਂ। ਮੇਨ ਸਾਡੀ ਮੇਨ ਜੋ ਇਸ ਮਾਰਕੀਟ ਦੀ ਸਮੱਸਿਆ ਹੈਗੀ ਆ ਉਹ ਹੈਗੀ ਆ ਜੀ ਰੋਡ ਦੀ। ਸਾਨੂੰ ਰੋਡ ਬਣਾ ਦਿਓ, ਸਾਡੀ ਇਹੀ ਸਮੱਸਿਆ, ਇਹੀ ਮੇਨ ਹੱਲ ਹੈ।
ਕਿੰਨਾ ਟਾਈਮ ਹੋ ਗਿਆ ਰੋਡ ਖਰਾਬ ਹੋਈ ਨੂੰ?
ਘੱਟੋ ਦੋ
ਚਾਰ ਸਾਲ ਤਿੰਨ ਸਾਲ ਹੋ ਗਏ ਆ ਜੀ, ਚਾਰ ਸਾਲ ਤਾਂ ਹੋ ਗਏ ਆ ਜੀ। ਸਰਕਾਰਾਂ ਤਾਂ ਕਿੰਨੀਆਂ ਚੇਂਜ ਹੋਈਆਂ ਪਰ ਰੋਡ ਨਹੀਂ ਬਣਿਆ ਜੀ।
ਉਦਘਾਟਨ ਵੀ
ਅ, ਸਾਡੀ ਮਾਰਕੀਟ ਦਾ ਨਹੀਂ ਹਾਲ ਆ ਸਿੱਧਾ ਬ- ਜਿੰਨੀ ਇੱਥੇ ਕੇਸੋਪੁਰ ਲਗਾ ਢੋਲਬਾਈ ਤੱਕ ਸਾਰੀ ਰੋਡ ਦਾ ਹੀ ਹਾਲ ਆ, ਗੰਦਾ ਰੋਡ ਜੀ।
ਪੂਰੇ ਗੜ੍ਹ ਤੱਕ ਚੱਲ ਜਾਓ ਤੁਸੀਂ, ਪੂਰਾ ਗੜ੍ਹ ਕ੍ਰੋਸ ਕਰ ਜਾਓ, ਇਹ ਸਾਰੇ ਮ- ਆਹ ਇਹੀ ਕੰਮ ਕੰਮ ਹੈ ਜੀ। ਬਾਰਿਸ਼ ਹੋ ਜਾਵੇ ਤਾਂ ਇਸ ਰੋਡ ਤੇ ਕੋਈ ਪੈਦਲ ਚੱਲ ਨਹੀਂ ਸਕਦਾ।
ਹੁਣ ਐਮਐਲਏ ਕੌਣ ਹੈ ਇੱਥੇ ਦਾ ਜੀ?
ਐਮਐਲਏ ਜੀ ਰਾਜਾ ਜੀ।
ਤੇ ਰਾਜਾ ਸਾਹਿਬ ਵੱਲੋਂ
ਟਾਂਡੇ ਦੇ ਤੋਂ ਜੀ।
ਟਾਂਡੇ ਤੋਂ।
ਇੱਥੇ ਦਾ ਇੱਥੇ ਦਾ ਦੌਰਾ ਨਹੀਂ ਕੀਤਾ ਗਿਆ ਉਹਨਾਂ ਵੱਲੋਂ ਆ ਕੇ?
ਬਿਲਕੁਲ ਵੀ ਨਹੀਂ ਸਾਹਿਬ, ਜਦੋਂ ਵੋਟਾਂ ਲੈਣੀਆਂ ਸਿਰਫ ਉਦੋਂ ਦੌਰੇ ਹੋਏ ਸੀ।
ਸਰ, ਕਿੰਨੀ ਵਾਰੀ ਆ ਚੁੱਕੀ ਆ। ਨਹੀਂ ਨਹੀਂ, ਆਏ ਆ ਜੀ, ਆਏ ਆ ਜੀ, ਬੜੀ ਵਾਰੀ ਆਏ ਆ ਜੀ, ਕੋਈ ਸੁਣਵਾਈ ਨਹੀਂ ਹੈਗੀ ਜੀ। ਬਸ ਉਹ ਗੇੜੀ ਮਾਰ ਕੇ ਚੱਲ ਜਾਂਦੇ ਆ ਜੀ।
ਇੱਦਾਂ ਜੀ, ਚਾਰ ਸਾਲ ਤੋਂ ਸੜਕ ਬਿਲਕੁਲ ਖਰਾਬ ਹੈ। ਅਸੀਂ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਏ ਦੁਕਾਨਾਂ ਦਾ ਕਿਰਾਇਆ ਭਰਦੇ ਹਾਂ, ਸਾਡੇ ਕਿਰਾਏ ਨਹੀਂ ਨਿਕਲ ਰਹੇ, ਬੱਚੇ ਰੋਟੀ ਤੋਂ ਤੰਗ ਹੋਏ ਪਏ ਆ, ਖਰਚੇ ਪੂਰੇ ਨਹੀਂ ਹੋ ਰਹੇ।
ਹਾਂਜੀ।
ਅਸੀਂ ਸਾਡੀ ਇਹੀ ਬੇਨਤੀ ਹੈ ਕਿ ਸੜਕ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ।
ਕੀ ਨਾਮ ਤੁਹਾਡਾ ਜੀ?
ਅਸ਼ਵਨੀ ਕੁਮਾਰ ਜੀ।
ਕੀ ਕੰਮ ਕਰਦੇ ਤੁਸੀਂ?
ਸਾਡਾ ਕੁਮਾਰ ਫਾਸਟ ਫੂਡ ਰੈਸਟੋਰੈਂਟ ਹੈ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਜੀ?
ਮੈਨੂੰ ਅੱਠ ਸਾਲ ਹੋ ਗਏ ਜੀ।
ਕਰੋਨਾ ਦੇ ਦੌਰ ਦੌਰਾਨ ਅਹ, ਕਿੰਨਾ ਕੁ ਫਰਕ ਪਿਆ ਜੀ ਕਾਰੋਬਾਰ ਨੂੰ?
ਕਰੋਨਾ ਦੇ ਦੌਰਾਨ ਫਰਕ ਤਾਂ ਪਿਆ ਜੀ, ਪਿਆ, ਸਭ ਨੂੰ ਪਿਆ।
ਪਹਿਲਾਂ ਕਰੋਨਾ ਆਇਆ, ਇੱਕ ਨੋਟਬੰਦੀ ਹੋਈ, ਉਸ ਤੋਂ ਬਾਅਦ ਜੀਐਸਟੀ ਲਾਗੂ ਹੋ ਗਈ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਨਾਲ ਮੈਨੂੰ ਜੀ ਜ਼ਿਆਦਾ ਕਰੋਨਾ ਨਾਲ ਫਰਕ ਪਿਆ, ਨਾ ਜੀਐਸਟੀ ਨਾਲ ਫਰਕ ਪਿਆ।
ਮੇਰਾ ਨਾਮ ਹੈ ਜਗਦੀਪ ਸਿੰਘ। ਮੇਰੇ ਦੋ ਹਜ਼ਾਰ ਗਿਆਰਾਂ ਤੋਂ ਦੁਕਾਨ ਹੈ ਇੱਥੇ, ਲਗਭਗ ਬਾਰਾਂ ਸਾਲਾਂ ਤੋਂ ਦੁਕਾਨ ਬਣੀ ਨੂੰ। ਮੈਂ ਕਹਿੰਦਾ ਬਾਰਾਂ ਸਾਲਾਂ 'ਚ ਸਿਰਫ ਇੱਕ ਵਾਰ ਰੋਡ ਬਣਿਆ ਹੈ। ਵੀ ਇਸ ਮੇਰਾ ਕਾਂਗਰਸੀ ਗੌਰਮੈਂਟ ਸੀ ਜਦੋਂ ਸੀਵਰੇਜ ਪਾਉਣਾ ਸ਼ੁਰੂ ਹੋਇਆ ਹੈਗਾ। ਸੀਵਰੇਜ ਤਾਂ ਉਹਨਾਂ ਨੇ ਪਾਤਾ, ਪਰ ਗੌ ਮਤਲਬ ਜਿੱਦਾਂ ਕੋਡ ਆਫ ਕੰਡਕਟ ਲੱਗ ਗਿਆ, ਰੋਡ ਨਹੀਂ ਬਣਾ ਸਕੇ ਉਹ। ਉਸ ਤੋਂ ਬਾਅਦ ਦੋ ਢਾਈ ਸਾਲ ਤੋਂ ਸਰਕਾਰ ਇੱਥੇ ਐਮ- ਮਤਲਬ ਆਪ ਆਮ ਆਦਮੀ ਦੀ ਸਰਕਾਰ ਹੈ, ਪਰ ਰੋਡ ਨਹੀਂ ਬਣ ਰਿਹਾ। ਮੇਨ ਇਹੀ ਮੁਸ਼ਕਲ ਆ। ਇਹ ਰੋਡ ਕਰਕੇ ਮੇਰਾ ਆਪਣਾ ਖੁਦ ਦਾ ਸ਼ੀਸ਼ਾ ਟੁੱਟਿਆ ਹੋਇਆ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਸੀਂ ਘੱਟੋ ਘੱਟ ਤਿੰਨ ਚਾਰ ਦੁਕਾਨਦਾਰ ਹੈਗੇ ਰੋਡ ਤੇ ਉੱਪਰ ਜਿਹਨਾਂ ਸ਼ੀਸ਼ੇ ਟੁੱਟੇ ਹੋਏ ਆ।
ਦੁਕਾਨ
ਕਾਹਦਾ ਕੰਮ ਕਰਦੇ ਤੁਸੀਂ?
ਮੇਰਾ ਹੈਗਾ ਕੰਪਿਊਟਰ ਹਾਰਡਵੇਅਰ ਦਾ। ਹਾਂਜੀ, ਕੋਈ ਰੋਡ ਤੇ ਕੈਮਰੇ ਦਾ ਕੰਮ, ਸੀਸੀਟੀਵੀ ਕੈਮਰੇ ਦਾ ਕੰਮ ਆ।
ਕੈਮਰੇ।
ਤੇ ਸ਼ੀਸ਼ੇ ਟੁੱਟਦੇ ਰੋ- ਕਾਫੀ ਨੁਕਸਾਨ ਹੈ। ਕੋਈ ਇੱਧਰ ਜੇ ਮੀਂਹ ਪੈ ਜਾਵੇ, ਕਿਸੇ ਨੇ ਇੱਧਰ ਆਉਣਾ ਨਹੀਂ ਹੈਗਾ। ਆਪਣਾ ਇਹ ਕੋਈ ਰੋਡ ਆ, ਇਸ ਤੋਂ ਬਾਅਦ ਹਰਸਿਆ ਰੋਡ ਵੀ ਆਪਣਾ ਟੁੱਟਿਆ ਹੋਇਆ ਕਾਫੀ। ਹਰ ਦੋ ਤਿੰਨ ਰੋਡ ਕਾਫੀ ਹੈਗੇ ਆ। ਇਹਦਾ ਮਤਲਬ ਜਲਦੀ ਹੱਲ ਕੀਤਾ ਜਾਵੇ, ਇਹੀ ਆ। ਗਵਰਨਮੈਂਟ ਗਵਰਨਮੈਂਟ ਕੋਈ ਵੀ ਗਵਰਨਮੈਂਟ ਹੋਵੇ, ਪਰ ਬੇਨਤੀ ਆ ਆਪਣੀ, ਹੱਲ ਕੀਤਾ ਜਾਵੇ
ਗੱਲਬਾਤ ਕੀਤੀ ਗਈ ਕੋਈ ਐਮ ਵਿਧਾਇਕ?
ਇਸ ਸੰਬੰਧ ਵਿੱਚ। ਹਾਂਜੀ, ਮਾਰਕੀਟ ਵਾਲੇ ਗਏ ਹੈਗੇ। ਮੈਂ ਆਪਣੇ ਮੈਂ ਸ਼ਾਇਦ ਛੱਬੀ ਜਨਵਰੀ ਪੰਦਰਾਂ ਅਗਸਤ ਦਾ ਪ੍ਰੋਗਰਾਮ ਸੀਗਾ, ਉਹਨਾਂ ਨੇ ਗੱਲ ਕੀਤੀ ਕਮੇਟੀ ਘਰ ਵਿੱਚ, ਉਹਨਾਂ ਨੇ ਭਰੋਸਾ ਦਵਾਇਆ ਸੀਗਾ ਸੋਲਵ ਕਰਾਂਗੇ ਆਪਾਂ, ਪਰ ਅਜੇ ਤੱਕ ਸੋਲਵ ਨਹੀਂ ਹੋਇਆ। ਇਹ ਜਦੋਂ ਸੋਲਵ ਹੋ ਜਾਊਗਾ ਚੀਜ਼, ਆਪਾਂ ਉਦੋਂ ਕਹਾਂਗੇ ਸੋਲਵ ਹੋ ਗਈ ਆ। ਧੰਨਵਾਦ ਜੀ।
ਕੀ ਨਾਮ ਹੈ ਜੀ?
ਹਾਂਜੀ, ਪ੍ਰਦੀਪ ਕੁਮਾਰ ਜੀ।
ਹਾਂਜੀ, ਅਹ, ਕਿਹੜੀ ਜਗ੍ਹਾ ਕੀ ਕੰਮ ਕਰਦੇ ਤੁਸੀਂ?
ਸਰ, ਆਪਣਾ ਸਬਜ਼ੀ ਦਾ ਕੰਮ ਹੈ ਜੀ, ਹੋਲਸੇਲ ਦਾ, ਫਰੂਟ ਤੇ ਸਬਜ਼ੀ ਦਾ।
ਠੀਕ ਹੈ ਜੀ।
ਤੇ ਦੋ ਤਿੰਨ ਸਾਲਾਂ ਤੋਂ ਅਸੀਂ ਆਹ ਸੜਕ ਦਾ ਮੁੱਦਾ ਚੱਕ ਰਹੇ ਹਾਂ ਜੀ।
ਹਾਂਜੀ।
ਰੋਜ਼ ਕੋਈ ਨਾ ਕੋਈ ਇੱਥੇ ਡਿੱਗਦਾ ਹੈ, ਕਿਸੇ ਨਾ ਕਿਸੇ ਦੇ ਸੱਟ ਵੱਜਦੀ ਹੈ। ਐਮਐਲਏ ਸਾਹਿਬ ਕੋਲ ਵੀ ਕਈ ਵਾਰ ਖਬਰ ਪਹੁੰਚੀ ਹੈ, ਆਪਣੀ ਕਮੇਟੀ 'ਚ ਵੀ ਪਹੁੰਚੀ ਹੈ, ਐਸਡੀਐਮ ਸਾਹਿਬ ਕੋਲ ਵੀ ਪਹੁੰਚੀ ਹੈ, ਹਰ ਇੱਕ ਜਗ੍ਹਾ ਖਬਰ ਪਹੁੰਚੀ ਹੈ। ਸਿਰਫ ਆਸ਼ਵਾਸਨ ਮਿਲਦਾ, ਹੱਲ ਕੋਈ ਨਹੀਂ ਮਿਲ ਰਿਹਾ। ਘੱਟੋ ਘੱਟ ਇੱਥੇ ਰੋਜ਼ ਜਦੋਂ ਮੀਂਹ ਪੈ ਜਾਂਦਾ ਨਾ ਜੀ, ਇੰਨਾ ਬੁਰਾ ਹਾਲ ਹੁੰਦਾ ਨਾ ਜੀ, ਨਿਕਲਣਾ ਬਹੁਤ ਮੁਸ਼ਕਿਲ ਹੈ। ਇਹ ਸੜਕ ਕਰਕੇ ਸਾਰਾ ਕੰਮ ਖਤਮ ਹੋਇਆ ਪਿਆ, ਨਾ ਕੋਈ ਇੱਥੋਂ ਨਿਕਲਦਾ ਨਾ ਕਰਦਾ, ਗਾਹਕੀ ਰੋਜ਼ ਦੀ ਰੋਜ਼ ਘਟੀ ਜਾਂਦੀ ਹੈਗੀ ਹੈ। ਜਦੋਂ ਵੀ ਕੋਈ ਵੋਟਾਂ ਹੁੰਦੀਆਂ, ਕੋਈ ਵੀ ਹੁੰਦਾ ਪ੍ਰਸ਼ਾਸਨ ਦਾ ਬੰਦਾ ਘਰੋਂ ਘਰੀ ਆਉਂਦਾ, ਇਹ ਉਦੋਂ ਹਰ ਇੱਕ ਦੀ ਸਮੱਸਿਆ ਸੁਣਦਾ। ਹੁਣ ਕਿਉਂ ਨਹੀਂ ਸੁਣਦੇ ਸਰ? ਬਹੁਤ ਵਾਰ ਅਸੀਂ ਕਹਿ ਚੁੱਕੇ ਹਾਂ, ਪਾਣੀ ਦੀ ਸਮੱਸਿਆ, ਸੜਕ ਦੀ ਸਮੱਸਿਆ। ਅਸੀਂ ਸਿਰਫ ਇਹੀ ਚਾਹੁੰਦੇ ਹਾਂ, ਇੱਕ ਵਾਰ ਪਬਲਿਕ ਸਰਵੇ ਕਰਨ, ਐਮਐਲਏ ਸਾਹਿਬ ਵੀ ਕਰਨ, ਕਮੇਟੀ ਦੇ ਬੰਦੇ ਵੀ ਕਰਨ, ਈਓ ਸਾਹਿਬ ਵੀ ਕਰਨ, ਐਸਡੀਐਮ ਸਾਹਿਬ ਵੀ ਕਰਨ ਤੇ ਜੋ ਵੀ ਆਪਣੇ ਕਮਿਸ਼ਨਰ ਸਾਹਿਬ ਹੈ ਉਹ ਵੀ ਆ ਕੇ ਕਰਨ। ਇਹ ਕਹਿ ਦੇਣ ਸਿਰਫ ਇੱਕ ਵਾਰੀ ਆ ਕੇ, ਇਹ ਸੜਕ ਪੈਦਲ ਚੱਲਣ ਦੇ ਯੋਗ ਹੈਗੀ ਹੈ, ਕਾਰਾਂ ਚੱਲਣ ਦੇ ਯੋਗ ਹੈਗੀ ਹੈ, ਸਕੂਟਰ ਕਾਰਾਂ ਵੀ ਨਿਕਲ ਸਕਦੇ ਆ। ਅਸੀਂ ਬਿਲਕੁਲ ਸੜਕ ਦਾ ਮੁੱਦਾ ਨਹੀਂ ਉਠਾਉਂਦੇ।
ਇਹ ਸੜਕ ਦਾ ਮੁੱਦਾ ਇੰਨਾ ਜ਼ਿਆਦਾ ਗਹਿਰਾ ਹੋ ਚੁੱਕਿਆ ਸਰ, ਇਸ ਦੇ ਉੱਤੋਂ ਨਿਕਲਣਾ ਇੰਨਾ ਮੁਸ਼ਕਿਲ ਹੈ ਨਾ, ਹਰ ਇੱਕ ਦੀ ਕਿਸੇ ਦੀ ਜਾਨ ਵੀ ਜਾ ਸਕਦੀ ਹੈ, ਇੰਨਾ ਮੇਜਰ ਮਸਲਾ ਹੈ। ਅਸੀਂ ਖੁਦ ਆਪਦੀਆਂ ਅੱਖਾਂ ਨਾਲ ਕਿਸੇ ਦਾ ਸਿਰ ਟੁੱਟਦਾ, ਫਟਦਾ, ਗੋਡੇ, ਹਰ ਇੱਕ ਚੀਜ਼ ਤੇ ਸੱਟਾਂ ਵੱਜਦੀਆਂ ਦੇਖੀਆਂ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਇਸ ਬਾਰੇ ਕਦੇ ਵੀ ਕੋਈ ਹੱਲ ਨਹੀਂ ਹੁੰਦਾ, ਸਿਰਫ ਆਸ਼ਵਾਸਨ ਮਿਲਦਾ ਹੈ ਜਾਂ ਫਿੱਤਾ ਲੈ ਕੇ ਆ ਜਾਂਦੇ ਆ। ਜਦੋਂ ਕੋਈ ਗੱਲ ਉੱਠਦੀ ਹੈ, ਮਿਣ ਕੇ ਚਲੇ ਜਾਂਦੇ ਆ, ਪਬਲਿਕ ਠੰਡੀ ਹੋ ਕੇ ਬਹਿ ਜਾਂਦੀ ਹੈ ਬਸ।
ਇਹ ਮੰਗ ਆ ਵੀ ਰੋਡ ਬਣੇ ਦੋ ਸਾਲ ਹੋ ਗਏ ਆ। ਪਹਿਲਾਂ ਵ- ਵਧੀਆ ਰੋਡ ਬਣਿਆ ਸੀ, ਉਹ ਵੀ ਪੱਟ ਹਟਿਆ। ਅਸੀਂ ਦਸ ਦਸ ਹਜ਼ਾਰ ਰੁਪਇਆ ਕਿਰਾਇਆ ਦਿੰਦੇ ਦੁਕਾਨਾਂ ਦਾ। ਅੱਜ ਪੰਜ ਦਿਨ ਹੋ ਗਏ, ਬੋਹਣੀ ਵੀ ਨਹੀਂ ਹੋਈ। ਤੇ ਸਰਕਾਰ ਕਹਿੰਦੀ ਸੀ ਰੰਗਲਾ ਪੰਜਾਬ ਬਣਾਵਾਂਗੇ, ਇਹ ਤਾਂ ਮਰਿਆ ਗੰਦਲਾ ਪੰਜਾਬ ਬਣਾਤਾ। ਤੁਸੀਂ ਆਪ ਸੋਚੋ ਵੀ ਹੁਸ਼ਿਆਰਪੁਰ ਨੂੰ ਵੀਹ ਪੱਚੀ ਮਿੰਟ ਲੱਗਦੇ ਆ ਤੇ ਇੱਥੋਂ ਉਹ ਕੇਸੋਪੁਰ ਤੋਂ ਇੱਕ ਘੰਟਾ ਲੱਗਦਾ ਆਉਣ ਨੂੰ। ਸਾਡੇ ਪੰਜ ਦਿਨ ਹੋ ਗਏ, ਬੋਹਣੀ ਵੀ ਨਹੀਂ ਹੁੰਦੀ। ਤੇ ਤੁਸੀਂ ਆਪ ਸੋਚੋ ਅਸੀਂ ਆਪਣੇ ਬੱਚਿਆਂ ਨੂੰ ਕਿੱਥੋਂ ਰੋਟੀ ਖਿਲਾਵਾਂਗੇ?
ਕਾਹਦਾ ਕੰਮ ਕਰ ਰਹੇ ਹੋ ਤੁਸੀਂ?
ਮਹਾਰਾਜ, ਕੱਪੜੇ ਦਾ ਕਰਦੇ ਆ।
ਠੀਕ ਹੈ ਜੀ। ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ ਸਰ।
ਕੋਈ ਵੀ ਨਹੀਂ ਮਹਾਰਾਜ, ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਅਸੀਂ ਕਿੱਥੇ ਜਾਈਏ, ਕਿਹਨੂੰ ਦੱਸੀਏ?
ਸਾਰੇ ਹੀ ਮਤਲਬ ਕਿ ਇਹੀ ਮੰਗ ਚਾਹੁੰਦੇ ਆ ਕਿ ਜਿੰਨਾ ਛੇਤੀ ਹੋ ਸਕੇ ਇਸ ਰੋਡ ਬਣਨਾ ਚਾਹੀਦਾ ਹੈ, ਕਿਉਂਕਿ ਥੋੜਾ ਟਾਈਮ ਨਹੀਂ, ਲਗਭਗ ਦੋ ਸਾਲ ਤੋਂ ਜ਼ਿਆਦਾ ਹੋ ਗਿਆ ਰੋਡ ਟੁੱਟੇ ਹੋਏ ਨੂੰ। ਅਸੀਂ ਤਾਂ ਜਿੱਦਾਂ ਮਰਜ਼ੀ ਹੱਥ ਜੋੜ ਕੇ ਵੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਿਸ ਤਰ੍ਹਾਂ ਵੀ ਹੈ ਉਸ ਤਰ੍ਹਾਂ ਵੀ ਹੱਲ ਕਰੋ ਇਹਦਾ, ਛੇਤੀ ਤੋਂ ਛੇਤੀ ਹੱਲ ਕਰੋ। ਹੁਣ ਅੱਗੇ ਹੋਰ ਥੋੜੀ ਟਾਈਮ ਨੂੰ ਬਰਸਾਤ ਆਉਣ ਵਾਲੀ ਹੈ, ਇੱਥੋਂ ਤਾਂ ਬਿਲਕੁਲ ਨਹੀਂ ਕਿਸੇ ਨੇ ਲੰਘਣਾ ਔਰ ਸਾਡੀ ਮਾਰਕੀਟ ਬਿਲਕੁਲ ਜ਼ੀਰੋ ਹੋ ਚੁੱਕੀ ਆ ਇਸ ਰੋਡ ਦੀ ਵਜ੍ਹਾ ਨਾਲ। ਤੇ ਸਾਡੀ ਇਹੀ ਬੇਨਤੀ ਹੈ ਗੌਰਮੈਂਟ ਨੂੰ ਵੀ ਹੈ ਤੇ ਕਮੇਟੀ ਨੂੰ ਵੀ, ਗੜ੍ਹਦੀ ਵਾਲਿਆਂ ਨੂੰ, ਕਿ ਜਿੰਨਾ ਜਲਦੀ ਹੋ ਸਕੇ ਇਹ ਰੋਡ ਨੂੰ ਬਣਾਇਆ ਜਾਵੇ।
ਪਰ ਸਰਕਾਰ ਵੱਲੋਂ ਤਾਂ ਵਿਕਾਸ ਦੇ ਨਾਮ ਤੇ ਬੜੇ ਤਰ੍ਹਾਂ ਦੇ ਪ੍ਰਚਾਰ ਕੀਤੇ ਜਾ ਰਹੇ ਨੇ ਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਵੀ ਅਹ, ਜ- ਥਾਂ ਥਾਂ ਤੇ ਉਦਘਾਟਨ ਕੀਤੇ ਜਾ ਰਹੇ, ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਨੇ, ਤੇ ਕਿੱਦਾਂ ਦੇਖਦੇ ਹੋ ਇਹਨਾਂ ਨੂੰ?
ਸਰ, ਸਾਡੇ ਹਿਸਾਬ ਨਾਲ ਤਾਂ ਕੁਝ ਵੀ ਨਹੀਂ, ਜ਼ੀਰੋ ਆ, ਕਿਉਂਕਿ ਇੱਥੇ ਲਗਭਗ ਅਸੀਂ ਵੀ ਸਾਰੀ ਇਹ ਮਾਰਕੀਟ ਨੇ ਇਕੱਠੀ ਹੋ ਕੇ ਕਮੇਟੀ ਘਰ ਵੀ ਗਏ ਆ, ਆਪਣੇ ਐਮਐਲਏ ਸਾਹਿਬ ਕੋਲ ਵੀ ਗਏ ਆ, ਪਰ ਕੁਝ ਨਹੀਂ, ਉਹਨਾਂ ਨੇ ਖੁਦ ਵੀ ਦੇਖਿਆ ਇਹ ਰੋਡ।
ਤੋਂ ਜਲਦੀ ਸਾਡੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਬਿਜ਼ਨਸ ਦਿਨ ਬ ਦਿਨ ਖਤਮ ਹੁੰਦੇ ਜਾ ਰਹੇ ਹੈ। ਸਾਡੀ ਐਜ ਏ ਰਿਕੁਐਸਟ ਹੈ ਐਮਐਲਏ ਸਾਹਿਬ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਹਰ ਇੱਕ ਬੰਦੇ ਨੂੰ ਜੀ, ਭਾਵੇਂ ਕੋਈ ਕਮੇਟੀ ਦਾ ਵੀ ਹੈ, ਹੱਥ ਜੋੜ ਕੇ ਇਹੀ ਬੇਨਤੀ ਹੈ ਜੀ, ਅਗਲੀ ਵਾਰ ਵੀ ਅਸੀਂ ਤੁਹਾਡੀ ਸਰਕਾਰ ਤਾਂ ਹੀ ਦੇਖਣਾ ਚਾਹੁੰਦੇ ਹਾਂ ਜੇ ਸਾਡੀ ਸਮੱਸਿਆ ਦਾ ਹੱਲ ਹੁੰਦੇ ਹੈ। ਕੇਵਲ ਕੱਲਾ ਆਸ਼ਵਾਸਨ ਨਹੀਂ ਹੈ। ਅਸੀਂ ਦਸ ਬਾਰਾਂ ਵਾਰ ਸਮੱਸਿਆ ਚੱਕੀ ਹੈ ਜੀ, ਇੱਕੋ ਹੀ ਗੱਲ ਮਿਲਦੀ ਹੈ, ਅਗਲੇ ਹਫਤੇ ਆਵਾਂਗੇ ਜੀ, ਅਗਲੇ ਹਫਤੇ ਆਵਾਂਗੇ ਜੀ, ਅਗਲੇ ਹਫਤੇ ਆਵਾਂਗੇ, ਪਰ ਕੋਈ ਹੱਲ ਨਹੀਂ ਹੁੰਦਾ। ਫਿੱਤਾ ਲੈ ਕੇ ਮਿਲ ਜਾਂਦੇ ਹੈ ਬਸ, ਉਹ ਦਸ ਦਿਨ ਲਈ ਪਬਲਿਕ ਚੁੱਪ ਹੋ ਜਾਂਦੀ ਹੈ, ਫਿਰ ਉਹੀ ਹਾਲ ਹੈ ਜੀ। ਕੋਈ ਸਾਨੂੰ ਪ੍ਰੋਪਰ ਜਵਾਬ ਨਹੀਂ, ਕੋਈ ਪ੍ਰੋਪਰ ਤਰੀਕ ਨਹੀਂ, ਕੋਈ ਕੁਝ ਵੀ ਨਹੀਂ ਹੈਗਾ, ਕਦੋਂ ਠੀਕ ਹੋਣੀ ਹੈ, ਨਹੀਂ ਹੋਣੀ, ਕੀ ਗੱਲਬਾਤ ਹੈ। ਇੱਕ ਵਾਰ ਪਬਲਿਕ ਇੱਕ ਵਾਰ ਪੈਦਲ ਸਰਵੇ ਕਰ ਲੈਣ। ਅਸੀਂ ਇਹੀ ਗੱਲ ਕਹਿੰਦੇ ਆ ਪ੍ਰਸ਼ਾਸਨ ਨੂੰ ਕਿ ਐਮਐਲਏ ਸਾਹਿਬ ਇੱਕ ਵਾਰ ਪੈਦਲ ਸਰਵੇ ਕਰਨ, ਉਹ ਕਹਿ ਦੇਣ ਕਿ ਇਹ ਸੜਕ ਚੱਲਣ ਯੋਗ ਵੀ ਹੈ, ਵਹੀਕਲ ਦੇ ਨਿਕਲਣ ਯੋਗ ਵੀ ਹੈ, ਅਸੀਂ ਬਿਲਕੁਲ ਸੜਕ ਦਾ ਮੁੱਦਾ ਨਹੀਂ ਉਠਾਵਾਂਗੇ।
Hello hello.
ਚਲੋ ਹਾਂਜੀ ਰਾਜਾ ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ
ਅਹ ਪੱਤਰਕਾਰ ਬੋਲ ਰਹੇ ਹਾਂ ਹੁਸ਼ਿਆਰਪੁਰ GBC UPDATE ਤੋਂ ਜੀ।
ਜੀ ਜੀ ਜੀ।
ਅਹ ਸਰ, ਮੈਂ ਗੜਦੀਵਾਲ ਦਾ ਦੌਰਾ ਕੀਤਾ ਸੀ, ਅਸੀਂ ਸਰਵੇ ਕੀਤਾ ਤਾਂ ਇੱਥੇ ਪਬਲਿਕ ਕਾਫੀ ਪਰੇਸ਼ਾਨ ਹੈ ਮਾਰਕੀਟ ਦੇ ਵਿੱਚ ਸੜਕ ਨੂੰ ਲੈ ਕੇ, ਕਹਿੰਦੇ ਬਹੁਤ ਖਸਤਾ ਹਾਲ ਆ, ਤਿੰਨ ਸਾਲ ਹੋ ਗਏ, ਰਾਜਾ ਸਾਹਿਬ ਨੂੰ ਵੀ ਅਸੀਂ ਧਿਆਨ ਚ ਲਿਆਂਦਾ ਹੋਇਆ ਪਰ
ਭਾਜੀ ਸਾਢੇ ਸੋਲਾਂ ਲੱਖ ਰੁਪਈਆ ਟੈਂਡਰ ਹੋ ਗਿਆ। ਸਿਰਫ ਪ੍ਰੋਬਲਮ ਇਹ ਆ, ਬਾਰਿਸ਼ ਕਰਕੇ ਕੰਮ ਰੁਕਿਆ ਸੀਗਾ ਭਾਜੀ।
ਅੱਛਾ ਜੀ।
ਟੈਂਡਰ ਵੀ ਹੋ ਗਿਆ, ਜਿਹੜਾ ਉਹਨਾਂ ਦਾ ਬਕਾਇਆ ਸਾਢੇ ਸੋਲਾਂ ਸੀ ਉਹ ਵੀ ਦੇ ਦਿੱਤਾ ਇਹ ਨਹੀਂ ਪੀਡਬਲਯੂਡੀ ਨੂੰ, ਠੀਕ ਆ। ਉਹ ਚੈੱਕ ਦਾ ਰੌਲਾ ਹੀ, ਉਹ ਕਲੀਅਰ ਕਰਾਤੀ ਆ, ਬਸ ਕਪਲ ਡੇਜ਼ ਹੀ ਆ, ਸਾਰੇ ਚਾਲੂ ਹੋ ਜਾਣੇ ਭਾਜੀ। ਸਰਹਾਲੇ ਵਾਲੀ ਰੋਡ ਵੀ ਤੇ ਇਹ ਵੀ।
ਤੇ ਕਿੰਨਾ ਟਾਈਮ ਲੱਗੇਗਾ ਇਸ ਕੰਮ ਨੂੰ?
ਮੈਂ ਕਿਹਾ ਮਾੜਾ ਜਿਹਾ ਜ- ਜੇ ਬਾਰਿਸ਼ ਨਾ ਪਈ ਤਾਂ ਮੈਂ ਅਗਲੇ ਹਫਤੇ ਹੀ ਉਦਘਾਟਨ ਕਰ ਦੇਣਾ ਭਾਜੀ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.